ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, Fateh Punjabi Tuition ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜਾਂਗੇ ਪੰਜਾਬੀਪੁਸਤਕ ਪਹਿਲੀ ਭਾਸ਼ਾ ਜਮਾਤ ਚੌਥੀ ਦਾ ਪਾਠ ਸੱਤ, ਜੋ ਕਿ ਇੱਕ ਕਹਾਣੀ ਹੈ ਜਿਸ ਦਾ ਨਾਮ ਹੈ ਨਾਨੀ ਦੀ ਸਿੱਖਿਆ। ਇਸ ਕਹਾਣੀ ਨੂੰ ਸਰਦਾਰ ਅਵਤਾਰ ਸਿੰਘ ਬਲਿੰਗ ਜੀ ਨੇ ਲਿਖਿਆ ਹੋਇਆ ਹੈ। ਆਓ ਬੱਚਿਓ, ਹੁਣ ਅਸੀਂ ਇਸ ਕਹਾਣੀ ਨੂੰ ਪੜ੍ਹਦੇ ਹਾਂ। ਬੁੱਧੂ ਬੁੱਧਵਾਰ ਵਾਲੇ ਦਿਨ ਜੰਮਿਆ ਸੀ। ਉਸ ਦੀ ਨਾਨੀ ਨੇ ਉਸ ਦਾ ਨਾਮ ਬੁੱਧ ਰਾਮ ਰੱਖਿਆ। ਨਾਨੀ ਦੀ ਇੱਛਾ ਸੀ ਕਿ ਉਸ ਦਾ ਦੋਹਤਾ ਬੁੱਧੀ ਵਾਲਾ ਹੋਵੇ। ਹੋਇਆ ਇਹ ਕਿ ਬੁੱਧ ਰਾਮ ਦਸ ਵਰ੍ਹਿਆਂ ਦਾ ਹੋ ਕੇ ਵੀ ਪੜ੍ਹਨੇ ਨਹੀਂ ਪਿਆ। ਬੁੱਧ ਰਾਮ ਦੀ ਮਾਂ ਉਸ ਨੂੰ ਸਕੂਲ ਲੈ ਕੇ ਜਾਂਦੀ, ਪਰ ਉਹ ਘਰ ਨੂੰ ਭੱਜ ਆਉਂਦਾ। ਬੁੱਧ ਰਾਮ ਸਾਰਾ ਦਿਨ ਖੇਡਦਾ ਰਹਿੰਦਾ, ਫੇਰ ਖਾ ਪੀ ਕੇ ਸੌਂ ਜਾਂਦਾ। ਕੰਮ ਕੋਈ ਕੰਮ ਵੀ ਕੋਈ ਨਾ ਕਰਦਾ। ਉਸ ਨੂੰ ਨਿਕੰਮਾ ਜਾਣ ਕੇ ਸਾਰਿਆਂ ਨੇ ਉਸ ਨੂੰ ਬੁੱਧੂ ਕਹਿਣਾ ਸ਼ੁਰੂ ਕਰ ਦਿੱਤਾ। ਬੁੱਧੂ ਦਾ ਮਤਲਬ ਸੀ ਸਿੱਧੜ। ਬੁੱਧੂ ਦਾ ਮਤਲਬ ਹੁੰਦਾ ਹੈ ਜਿਸ ਨੂੰ ਅਕਲ ਨਾ ਹੋਵੇ। ਇੱਕ ਦਿਨ ਉਹ ਆਪਣੇ ਨਾਨਕੇ ਜਾਣ ਦੀ ਜਿੱਦ ਕਰਨ ਲੱਗਾ। ਮਾਂ ਨੇ ਸੋਚਿਆ, ਠੀਕ ਹੈ, ਨਾਨਕੇ ਜਾ ਆਵੇ, ਇੱਥੇ ਵੀ ਇਸ ਨੇ ਵਿਹਲਿਆਂ ਹੀ ਘੁੰਮਣਾ ਹੈ। ਬੁੱਧੂ ਨੇ ਨਵੇਂ ਕੱਪੜੇ ਪਾਏ ਤੇ ਪੈਰਾਂ ਵਿੱਚ ਨਵੀਂ ਜੁੱਤੀ ਪਾ ਲਈ। ਇਹ ਤੁਰਨ ਵੇਲੇ ਚੀਂ-ਚੀਂ ਕਰਦੀ। ਬੁੱਧੂ ਨੂੰ ਚਾਅ ਚੜ੍ਹ ਗਿਆ, "ਮਾਂ, ਮੈਂ ਜਾਵਾਂਗਾ।" ਮਾਂ ਨੇ ਉਸ ਨੇ ਮਾਂ ਤੋਂ ਪੁੱਛਿਆ। "ਉੱਡ ਜਾ, ਉੱਡ ਜਾ," ਮਾਂ ਨੇ ਖਹਿੜਾ ਛੁਡਾਉਣ ਲਈ ਕਿਹਾ। ਬੁੱਧੂ ਤੁਰਦਾ ਗਿਆ, ਨਾਲ ਹੀ ਮਾਂ ਦੇ ਕਹੇ ਸ਼ਬਦ "ਉੱਡ ਜਾ, ਉੱਡ ਜਾ" ਬੋਲਣ ਲੱਗਿਆ। ਰਾਹ ਵਿੱਚ ਇੱਕ ਬੀੜ ਸੀ। ਇੱਕ ਸ਼ਿਕਾਰੀ ਨੇ ਸ਼ਿਕਾਰ ਨੂੰ ਫੜਨ ਲਈ ਜਾਲ ਵਿਛਾਇਆ ਹੋਇਆ ਸੀ। ਇੱਕ ਤਾਂ ਬੁੱਧੂ ਦੀ ਜੁੱਤੀ ਦੀ ਆਵਾਜ਼ ਆ ਰਹੀ ਸੀ, ਦੂਜਾ ਉਹ "ਉੱਡ ਜਾ, ਉੱਡ ਜਾ" ਕਹਿੰਦਾ ਜਾਂਦਾ ਸੀ। ਜਦੋਂ ਉਹ ਜਾਲ ਦੇ ਨੇੜੇ ਆਇਆ ਤਾਂ ਜਾਲ ਵਿੱਚ ਫਸਣ ਤੋਂ ਪਹਿਲਾਂ ਹੀ ਪੰਛੀ ਉੱਡ ਗਏ। ਸ਼ਿਕਾਰੀ ਨੂੰ ਬੜਾ ਗੁੱਸਾ ਚੜ੍ਹਿਆ। ਉਸ ਨੇ ਬੁੱਧੂ ਨੂੰ ਖੂਬ ਡਾਂਟਿਆ ਤੇ ਆਖਿਆ, "ਮੂਰਖਾ, ਜੇ ਚੁੱਪ ਨਹੀਂ ਰਹਿ ਹੁੰਦਾ, ਫਿਰ ਇਹ ਕਹਿੰਦਾ ਜਾਵੀਂ, ਆਈ ਜੋ ਆਈ ਜਾਓ, ਫਸੀ ਜਾਓ, ਆਈ ਜਾਓ, ਫਸੀ ਜਾਓ।" ਬੁੱਧੂ ਆਪਣੇ ਰਾਹ ਤੁਰ ਪਿਆ। ਹੁਣ ਉਸ ਦੇ ਮੂੰਹੋਂ ਇਹੋ ਬੋਲ ਨਿਕਲਦੇ, "ਆਈ ਜਾਓ, ਫਸੀ ਜਾਓ।" ਅੱਗੇ ਕੁਝ ਚੋਰ ਛੁਪੇ ਸਨ। ਉਹ ਚੋਰੀ ਕਰਨ ਦੀ ਸੋਚ ਰਹੇ ਸਨ। ਉਹਨਾਂ ਨੂੰ ਬੁੱਧੂ ਦੇ ਬੋਲ ਬਹੁਤ ਬੁਰੇ ਲੱਗੇ। ਉਹਨਾਂ ਨੇ ਵੀ ਬੁੱਧੂ ਨੂੰ ਬੁਰਾ ਭਲਾ ਕਿਹਾ। ਫਿਰ ਉਹਨਾਂ ਨੇ ਕਿਹਾ, "ਜੇ ਤੂੰ ਬੋਲਣਾ ਹੀ ਸੀ ਤਾਂ ਆਖਦਾ, ਲਿਆਈ ਜਾਓ, ਰੱਖੀ ਜਾਓ।"
ਚੋਰਾਂ ਦਾ ਸਮਝਾਇਆ ਉਹ ਅੱਗੇ ਤੁਰ ਪਿਆ। ਉਹ ਕਿਸੇ ਪਿੰਡ ਦੀਆਂ ਮੜ੍ਹੀਆਂ ਕੋਲੋਂ ਲੰਘਿਆ। ਉਸ ਪਿੰਡ ਦੇ ਲੋਕ ਇੱਕ ਨੌਜਵਾਨ ਦੀ ਅਰਥੀ ਚੁੱਕੀ ਮੜ੍ਹੀਆਂ ਵੱਲ ਜਾ ਰਹੇ ਸਨ। ਉਹਨਾਂ ਨੇ ਬੁੱਧੂ ਦੇ ਬੋਲ "ਲਿਆਈ ਜਾਓ, ਰੱਖੀ ਜਾਓ" ਸੁਣੇ ਤਾਂ ਪਿੰਡ ਦੇ ਲੋਕ ਗੁੱਸੇ ਨਾਲ ਭਰ ਗਏ। ਇੱਕ ਬਜ਼ੁਰਗ ਨੇ ਖਿਝ ਕੇ ਕਿਹਾ, "ਤੈਨੂੰ ਚੰਗਾ ਬੋਲਣਾ ਨਹੀਂ ਸਿਖਾਇਆ ਕਿਸੇ ਨੇ? ਇੱਥੇ ਤਾਂ ਹਰ ਕੋਈ ਕਹਿ ਰਿਹਾ ਹੈ, ਇਹੋ ਜਿਹੀ ਕਿਸੇ ਨਾਲ ਨਾ ਹੋਵੇ।" ਅੱਗੇ ਤੁਰਦਿਆਂ ਬੁੱਧੂ ਮੁੜ-ਮੁੜ ਆਖੇ, "ਇਹੋ ਜਿਹੀ ਕਿਸੇ ਨਾਲ ਨਾ ਹੋਵੇ।" ਅਗਲੇ ਪਿੰਡ ਵਿੱਚ ਇੱਕ ਕੁੜੀ ਦਾ ਵਿਆਹ ਸੀ। ਸਾਰਾ ਪਰਿਵਾਰ, ਰਿਸ਼ਤੇਦਾਰ ਖੁਸ਼ ਸਨ। ਉਹਨਾਂ ਦੇ ਕੋਲੋਂ ਲੰਘਦਿਆਂ ਬੁੱਧੂ ਬੋਲਿਆ, "ਇਹੋ ਜਿਹੀ ਕਿਸੇ ਨਾਲ ਨਾ ਹੋਵੇ।" ਸੁਣਨ ਵਾਲਿਆਂ ਨੂੰ ਬੁੱਧੂ ਮੂਰਖ ਲੱਗਿਆ। ਫਿਰ ਇੱਕ ਨੇ ਸਮਝਾਇਆ, "ਇਹ ਆਖੀਦਾ ਹੈ ਕਿ ਅਜਿਹੀ ਹਰੇਕ ਘਰ ਹੋਵੇ।" ਸਿੱਧੜ ਬੁੱਧੂ ਅੱਗੇ ਤੁਰਦਾ ਇਹੋ ਬੋਲਦਾ ਗਿਆ। ਥੋੜ੍ਹੀ ਦੂਰ ਅੱਗੇ ਕਿਸੇ ਕਿਰਸਾਨ ਦੀ ਪੱਕੀ ਕਣਕ ਨੂੰ ਅੱਗ ਲੱਗੀ ਹੋਈ ਸੀ। ਲੋਕੀਂ ਅੱਗ ਬੁਝਾ ਰਹੇ ਸਨ। ਉਹ ਅੱਗ ਉੱਪਰ ਪਾਣੀ ਪਾ ਰਹੇ ਸਨ। ਬੁੱਧੂ ਦੇ ਬੋਲ ਸੁਣ-ਸੁਣ ਕੇ ਦੁਖੀ ਹੋਏ ਕਿਰਸਾਨ ਨੇ ਉਸ ਦੇ ਚੰਗੇ ਕੰਨ ਪੁੱਟੇ। "ਹਾਏ ਰੱਬਾ, ਮੈਂ ਹੁਣ ਕੀ ਕਰਾਂ?" ਉਸ ਨੇ ਕੂਕ ਮਾਰੀ। "ਤੂੰ ਚੁੱਪ ਕਰਕੇ ਤੁਰਦਾ ਹੋ।" ਇੰਨਾ ਆਖਦਿਆਂ ਕਿਰਸਾਨ ਪਾਣੀ ਦੀ ਬਾਲਟੀ ਭਰਨ ਲਈ ਨੱਠ ਗਿਆ। ਬੁੱਧੂ ਆਪਣੇ ਨਾਨਕੇ ਪਹੁੰਚਿਆ। ਰਾਤ ਨੂੰ ਉਸ ਨੇ ਆਪਣੀ ਨਾਨੀ ਨੂੰ ਆਪਣੀ ਬੀਤੀ ਸੁਣਾਈ। ਤਦ ਨਾਨੀ ਨੇ ਸਮਝਾਇਆ, "ਜੇਕਰ ਤੂੰ ਅਨਪੜ੍ਹ ਰਿਹਾ ਤਾਂ ਹੀ ਬੁੱਧੂ ਬਣਿਆ। ਪੜ੍ਹਾਈ ਕਰਕੇ ਤੂੰ ਹੁਸ਼ਿਆਰ ਤੇ ਅਕਲਮੰਦ ਹੋ ਜਾਣਾ ਸੀ। ਫਿਰ ਤੂੰ ਬਿਨਾਂ ਮਤਲਬ ਨਹੀਂ ਸੀ ਬੋਲਣਾ। ਪੜ੍ਹੇ-ਲਿਖੇ ਮੁੰਡੇ-ਕੁੜੀਆਂ ਫ਼ਜ਼ੂਲ ਨਹੀਂ ਬੋਲਦੇ। ਜੇਕਰ ਬੋਲਣ ਦੀ ਲੋੜ ਹੋਵੇ ਤਾਂ ਸੋਚ-ਸਮਝ ਕੇ ਬੋਲਦੇ ਹਨ।" ਬੁੱਧੂ ਦੀ ਨਾਨੀ ਦੀ ਕਹੀ ਗੱਲ ਬੁੱਧੂ ਨੂੰ ਨਾਨੀ ਦੀ ਕਹੀ ਗੱਲ ਸਮਝ ਆ ਗਈ। ਉਹ ਅਗਲੇ ਦਿਨ ਘਰ ਪਰਤ ਆਇਆ। ਫਿਰ ਮਾਂ ਨੂੰ ਕਹਿਣ ਲੱਗਿਆ, "ਕੱਲ੍ਹ ਤੋਂ ਮੈਂ ਪੜ੍ਹਨ ਲਈ ਸਕੂਲ ਜਾਵਾਂਗਾ।" "ਮੈਂ ਸਦਕੇ ਜਾਵਾਂ ਮੇਰਾ ਬੁੱਧ ਰਾਮ," ਕਹਿ ਕੇ ਮਾਂ ਨੇ ਉਸ ਨੂੰ ਬੁੱਕਲ ਵਿੱਚ ਲੈ ਲਿਆ। ਅੱਗੇ ਅਸੀਂ ਕਰਾਂਗੇ ਪਾਠ ਦਾ ਅਭਿਆਸ। ਸ਼ਬਦ ਅਰਥ। ਸਭ ਤੋਂ ਪਹਿਲਾਂ ਅਸੀਂ ਸ਼ਬਦ ਅਰਥ ਦੇਖਾਂਗੇ। ਚਾਅ ਚੜ੍ਹਨਾ। ਚਾਅ ਚੜ੍ਹਨਾ ਦਾ ਅਰਥ ਹੁੰਦਾ ਹੈ ਬਹੁਤ ਖੁਸ਼ ਹੋਣਾ। ਖਹਿੜਾ ਛੁਡਾਉਣਾ। ਖਹਿੜਾ ਛੁਡਾਉਣਾ ਦਾ ਅਰਥ ਹੈ ਕਿਸੇ ਨੂੰ ਮਗਰੋਂ ਲਾਹੁਣਾ। ਕੰਨ ਪੁੱਟਣਾ। ਕੰਨ ਪੁੱਟਣਾ ਮਤਲਬ ਮੱਤ ਦੇਣੀ ਜਾਂ ਸਜ਼ਾ ਦੇਣੀ। ਸਦਕੇ ਜਾਵਾਂ। ਸਦਕੇ ਜਾਵਾਂ ਦਾ ਕੁਰਬਾਨ ਜਾਣਾ। ਬੁੱਕਲ ਵਿੱਚ ਲੈਣਾ। ਬੁੱਕਲ ਵਿੱਚ ਲੈਣਾ ਦਾ ਅਰਥ ਹੈ ਆਸਰਾ ਦੇਣਾ ਜਾਂ ਪਿਆਰ ਕਰਨਾ।
ਪਿਆਰੇ ਬੱਚਿਓ, ਹੁਣ ਅਸੀਂ ਕਰਾਂਗੇ ਇਸ ਪਾਠ ਦੀਆਂ ਖਾਲੀ ਥਾਵਾਂ। ਇੱਥੇ ਲਿਖਿਆ ਹੈ, ਖਾਲੀ ਥਾਵਾਂ ਭਰੋ। ਊੜਾ, ਸ਼ਿਕਾਰੀ ਨੇ ਸ਼ਿਕਾਰ ਫੜਨ ਲਈ ਡੈਸ਼ ਵਿਛਾਇਆ ਹੋਇਆ ਸੀ। ਸ਼ਿਕਾਰੀ ਨੇ ਸ਼ਿਕਾਰ ਫੜਨ ਲਈ ਜਾਲ ਵਿਛਾਇਆ ਹੋਇਆ ਸੀ। ਐੜਾ, ਕੁਝ ਡੈਸ਼ ਚੋਰੀ ਕਰਨ ਦੀ ਸੋਚ ਰਹੇ ਸਨ। ਕੁਝ ਚੋਰ ਚੋਰੀ ਕਰਨ ਦੀ ਸੋਚ ਰਹੇ ਸਨ। ਈੜੀ, ਪਿੰਡ ਦੇ ਲੋਕ ਡੈਸ਼ ਦੀ ਅਰਥੀ ਚੁੱਕੀ ਮੜੀਆਂ ਵੱਲ ਜਾ ਰਹੇ ਸਨ। ਪਿੰਡ ਦੇ ਲੋਕ ਇੱਕ ਨੌਜਵਾਨ ਦੀ ਅਰਥੀ ਚੁੱਕੀ ਮੜੀਆਂ ਵੱਲ ਜਾ ਰਹੇ ਸਨ। ਇਹ ਸੱਸਾ, ਅਗਲੇ ਪਿੰਡ ਵਿੱਚ ਇੱਕ ਡੈਸ਼ ਦਾ ਵਿਆਹ ਸੀ। ਅਗਲੇ ਪਿੰਡ ਵਿੱਚ ਇੱਕ ਲੜਕੀ ਦਾ ਵਿਆਹ ਸੀ। ਕਿਰਸਾਨ ਦੀ ਪੱਕੀ ਡੈਸ਼ ਨੂੰ ਅੱਗ ਲੱਗੀ ਹੋਈ ਸੀ। ਕਿਰਸਾਨ ਦੀ ਪੱਕੀ ਫਸਲ ਨੂੰ ਅੱਗ ਲੱਗੀ ਹੋਈ ਸੀ। ਪਿਆਰੇ ਬੱਚਿਓ, ਹੁਣ ਅਸੀਂ ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਸਭ ਤੋਂ ਪਹਿਲਾ ਪ੍ਰਸ਼ਨ ਅਸੀਂ ਪੜ੍ਹਦੇ ਹਾਂ। ਊੜਾ, ਬੁੱਧ ਰਾਮ ਦਾ ਇਹ ਨਾਂ ਕਿਸਨੇ ਅਤੇ ਕਿਉਂ ਰੱਖਿਆ? ਇਸ ਦਾ ਉੱਤਰ ਹੈ, ਬੁੱਧ ਰਾਮ ਦਾ ਇਹ ਨਾਮ ਉਸ ਦੀ ਨਾਨੀ ਨੇ ਰੱਖਿਆ ਸੀ, ਕਿਉਂਕਿ ਉਸ ਦੀ ਇੱਛਾ ਸੀ ਕਿ ਉਸ ਦਾ ਦੋਹਤਾ ਬੁੱਧੀ ਵਾਲਾ ਹੋਵੇ। ਐੜਾ ਪ੍ਰਸ਼ਨ, ਨਾਨਕੇ ਜਾਣ ਸਮੇਂ ਰਸਤੇ ਵਿੱਚ ਬੁੱਧੂ ਨੂੰ ਕੌਣ-ਕੌਣ ਮਿਲਿਆ? ਇਸ ਦਾ ਉੱਤਰ ਅਸੀਂ ਲਿਖਾਂਗੇ, ਨਾਨਕੇ ਜਾਣ ਸਮੇਂ ਰਸਤੇ ਵਿੱਚ ਬੁੱਧੂ ਨੂੰ ਸ਼ਿਕਾਰੀ, ਚੋਰ, ਅਰਥੀ ਚੁੱਕੀ ਜਾਂਦੇ ਪਿੰਡ ਦੇ ਲੋਕ, ਵਿਆਹ ਵਾਲਾ ਘਰ ਤੇ ਕਿਰਸਾਨ ਮਿਲਿਆ ਸੀ। ਅਗਲਾ ਪ੍ਰਸ਼ਨ ਅਸੀਂ ਕਰਾਂਗੇ, ਨਾਨਕੇ ਪਹੁੰਚ ਕੇ ਬੁੱਧੂ ਨੇ ਕੀ ਕੀਤਾ? ਇਸ ਦਾ ਉੱਤਰ ਹੈ, ਨਾਨਕੇ ਪਹੁੰਚ ਕੇ ਬੁੱਧੂ ਨੇ ਆਪਣੀ ਨਾਨੀ ਨੂੰ ਸਾਰੀ ਆਪ ਬੀਤੀ ਸੁਣਾਈ। ਅਗਲਾ ਪ੍ਰਸ਼ਨ ਹੈ, ਨਾਨੀ ਨੇ ਬੁੱਧੂ ਨੂੰ ਕੀ ਸਮਝਾਇਆ? ਇਸ ਦਾ ਉੱਤਰ ਹੈ, ਨਾਨੀ ਨੇ ਸਮਝਾਇਆ, ਜੇਕਰ ਤੂੰ ਅਨਪੜ੍ਹ ਰਿਹਾ ਤਾਂ ਤਾਂ ਹੀ ਬੁੱਧੂ ਬਣਿਆ, ਪੜ੍ਹਾਈ ਕਰਕੇ ਤੂੰ ਅਕਲਮੰਦ ਹੋ ਜਾਣਾ ਸੀ। ਪੜ੍ਹੇ ਲਿਖੇ ਮੁੰਡੇ ਕੁੜੀਆਂ ਫਜ਼ੂਲ ਨਹੀਂ ਬੋਲਦੇ, ਜੇਕਰ ਬੋਲਣ ਦੀ ਲੋੜ ਹੋਵੇ ਤਾਂ ਹੀ ਸੋਚ ਸਮਝ ਕੇ ਬੋਲਦੇ ਹਨ। ਅਗਲਾ ਪ੍ਰਸ਼ਨ, ਆਪਣੇ ਘਰ ਪਰਤ ਕੇ ਬੁੱਧੂ ਨੇ ਮਾਂ ਨੂੰ ਕੀ ਕਿਹਾ? ਇਸ ਦਾ ਉੱਤਰ ਅਸੀਂ ਲਿਖਾਂਗੇ, ਆਪਣੇ ਘਰ ਪਰਤ ਕੇ ਬੁੱਧੂ ਨੇ ਮਾਂ ਨੂੰ ਕਹਿਣ ਲੱਗਿਆ ਕਿ ਕੱਲ੍ਹ ਤੋਂ ਮੈਂ ਪੜ੍ਹਨ ਲਈ ਸਕੂਲ ਜਾਵਾਂਗਾ। ਹੁਣ ਅਸੀਂ ਕਰਾਂਗੇ ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਪਹਿਲਾ ਸ਼ਬਦ ਹੈ ਨਿਕੰਮਾ। ਇਸ ਦਾ ਵਾਕ ਬਣਾਵਾਂਗੇ, ਲੋਕ ਬੁੱਧੂ ਨੂੰ ਨਿਕੰਮਾ ਸਮਝਦੇ ਸਨ। ਅਗਲਾ ਸ਼ਬਦ ਹੈ ਸ਼ਿਕਾਰੀ। ਇਸ ਦਾ ਵਾਕ ਅਸੀਂ ਲਿਖਾਂਗੇ, ਸ਼ਿਕਾਰੀ ਜਾਲ ਵਿਛਾ ਕੇ ਬੈਠੇ ਸਨ। ਅਗਲਾ ਸ਼ਬਦ ਹੈ ਆਪ ਬੀਤੀ। ਇਸ ਦਾ ਅਸੀਂ ਲਿਖਾਂਗੇ, ਬੁੱਧੂ ਨੇ ਨਾਨੀ ਨੂੰ ਆਪ ਬੀਤੀ ਸੁਣਾਈ। ਅਗਲਾ ਹੈ ਹੁਸ਼ਿਆਰ। ਹੁਸ਼ਿਆਰ ਦਾ ਅਰਥ ਅਸੀਂ ਲਿਖਾਂ ਵਾਕ ਲਿਖਾਂਗੇ, ਸ਼ਾਮ ਬਹੁਤ ਹੁਸ਼ਿਆਰ ਵਿਦਿਆਰਥੀ ਹੈ। ਅਗਲਾ ਸ਼ਬਦ ਹੈ ਫਜ਼ੂਲ। ਇਸ ਦਾ ਵਾਕ ਅਸੀਂ ਬਣਾਵਾਂਗੇ, ਪੜ੍ਹੇ ਲਿਖੇ ਮੁੰਡੇ ਕੁੜੀਆਂ ਫਜ਼ੂਲ ਨਹੀਂ ਬੋਲਦੇ।
ਪਿਆਰੇ ਬੱਚਿਓ, ਇਸ ਪਾਠ ਵਿੱਚ ਕੁਝ ਸ਼ਬਦ ਆਏ ਹਨ ਜਿਨ੍ਹਾਂ ਨੂੰ ਅਸੀਂ ਸਮਝਣਾ ਹੈ। ਨਾਨਕੇ, ਨਾਨਕੇ ਕਿਸ ਨੂੰ ਆਖਦੇ ਹਨ? ਮਾਂ ਦੇ ਪੇਕੇ ਘਰ ਨੂੰ ਨਾਨਕੇ ਕਹਿੰਦੇ ਹਨ। ਦੋਹਤਾ, ਦੋਹਤਾ ਕਿਸ ਨੂੰ ਆਖਦੇ ਹਨ? ਧੀ ਦੇ ਪੁੱਤਰ ਨੂੰ ਦੋਹਤਾ ਕਹਿੰਦੇ ਹਨ। ਬੀੜ, ਬੀੜ ਕਿਸ ਨੂੰ ਆਖਦੇ ਹਨ? ਜੰਗਲ ਨੂੰ, ਜੰਗਲ ਨੂੰ ਬੀੜ ਆਖਦੇ ਹਨ। ਮੜੀਆਂ, ਮੜੀਆਂ ਕਿਸ ਨੂੰ ਆਖਦੇ ਹਨ? ਦਾਹ ਸੰਸਕਾਰ ਕਰਨ ਵਾਲੀ ਥਾਂ ਨੂੰ ਮੜੀਆਂ ਆਖਦੇ ਹਨ। ਬੁੱਧੂ ਦੇ ਸਫ਼ਰ ਦੌਰਾਨ ਉਸ ਨੂੰ ਕੌਣ-ਕੌਣ ਮਿਲਿਆ ਸੀ? ਹੇਠਾਂ ਦਿੱਤੇ ਗੋਲ ਚੱਕਰਾਂ ਵਿੱਚ ਲਿਖੋ। ਅਸੀਂ ਹੇਠਾਂ ਦਿੱਤੇ ਗੋਲ ਚੱਕਰਾਂ ਵਿੱਚ ਲਿਖਾਂਗੇ: ਸ਼ਿਕਾਰੀ, ਅਰਥੀ, ਚੋਰ, ਕਿਰਸਾਨ, ਵਿਆਹ ਵਾਲੇ ਘਰ ਦੇ ਰਿਸ਼ਤੇਦਾਰ, ਨਾਨਕਾ ਪਰਿਵਾਰ। ਪਿਆਰੇ ਬੱਚਿਓ, ਅੱਗੇ ਹੈ ਰਚਨਾਤਮਕ ਗਤੀਵਿਧੀ। ਰਚਨਾਤਮਕ ਗਤੀਵਿਧੀ ਨੀਚੇ ਦਿੱਤਾ ਹੋਇਆ ਹੈ। ਬੱਚਿਓ, ਛੁੱਟੀਆਂ ਵਿੱਚ ਜਦੋਂ ਤੁਸੀਂ ਨਾਨਕੇ ਰਿਸ਼ਤੇਦਾਰੀ ਵਿੱਚ ਗਏ ਸੀ ਤਾਂ ਤੁਸੀਂ ਰਸਤੇ ਵਿੱਚ ਜਾਂ ਉੱਥੇ ਰਹਿੰਦੇ ਹੋਇਆਂ ਕੀ ਕੁਝ ਦੇਖਿਆ ਅਤੇ ਕੀਤਾ, ਤੁਸੀਂ ਇੱਥੇ ਉਹ ਲਿਖਣਾ ਹੈ। ਇਸ ਦੇ ਨਾਲ ਹੀ ਸਾਡਾ ਇਹ ਪਾਠ ਸਮਾਪਤ ਹੁੰਦਾ ਹੈ।
ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਾ ਤਾਂ ਇਸ ਨੂੰ ਲਾਈਕ ਤੇ share ਜ਼ਰੂਰ ਕਰਨਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ Fateh Punjabi Tuitions ਨੂੰ subscribe ਕਰਨਾ ਨਾ ਭੁੱਲਣਾ। ਧੰਨਵਾਦ।